ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਦਸ ਗਿਆਰਾਂ ਬੜਾ ਦਿਖਾਵਾਂਗੇ, ਡਿਟੇਲ ਵੀਰ ਤੋਂ ਲੈ ਕੇ ਦਿੰਨੇ ਆ ਕੱਲੇ ਕੱਲੇ ਨਗ ਬਾਰੇ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਦਸ ਬਾਰਾਂ ਨਗ ਵੀਰ ਕਹਿੰਦੇ ਹਰ ਵਕਤ ਅਵੇਲੇਬਲ ਹੁੰਦੇ ਆ। ਕੱਲੇ ਕੱਲੇ ਨਗ ਬਾਰੇ ਇਨਫੋਰਮੇਸ਼ਨ ਆਪਾਂ ਲੈ ਕੇ ਦਿੰਨੇ ਆ। ਗੱਬਣਾ ਲਗਭਗ ਦੋ ਕੁ ਨਗ ਹੀ ਸੂਏ ਵਾ, ਬਾਕੀ ਹੈਗੇ ਸਾਰੀਆਂ ਸਾਰੀਆਂ ਗੱਬਣਾ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ?
ਵਧੀਆ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਆਪਣਾ ਗੱਗੀ ਆ, ਪਿੰਡ ਝਾੜੋ, ਤਹਿਸੀਲ ਸਨਾਮ ਤੇ ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਸਤਾਨਵੇਂ ਸੱਤ ਸੌ ਇਕਾਨਵੇਂ ਠੀਕ ਹੈ, ਨਗ ਰੂਟੀਨ ਚ ਆਉਂਦੇ ਜਾਂਦੇ ਆ?
ਤਿਰਾਨਵੇਂ ਦੋ ਸੌ ਪਚਾਨਵੇਂ ਜੀ। ਹਾਂਜੀ ਹਾਂਜੀ ਵੀਰੇ, ਡੇਲੀ।
ਅੱਜ ਕਿੰਨੇ ਨਗ ਵਿਕਰੀ ਵਾਲੇ ਆ?
ਅੱਜ ਵੀਰੇ ਆਪਣੇ ਕੋਲ ਦਸ ਗਾਵਾਂ ਨੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖੀ ਨਾ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਆਈ?
ਇਹ ਵੀਰੇ ਕੱਲ੍ਹ ਸੂਈ ਹੈ ਸ਼ਾਮ ਨੂੰ।
ਬੱਚਾ ਕੀ ਦਿੱਤਾ ਇਹਨੇ?
ਵੱਛੀ ਦਿੱਤੀ ਹੈ ਵੀਰੇ।
ਮਗਰ ਵੱਛੀ ਤੇ ਥਣ ਗਲਾਸ ਵਾਲਾ ਹਨਾ?
ਹਾਂਜੀ ਹਾਂਜੀ ਵੀਰੇ, ਗੁਲਾਬੀ ਥਣ ਲੱਗਿਆ।
ਜੇਰ ਜੱਪਾ ਜਮਾ ਡਾਨਾ?
ਬਿਲਕੁਲ ਡਨ ਆ ਵੀਰੇ, ਗਰੰਟੀ।
ਕਿੰਨਾ ਕੁ ਦੁੱਧ ਸਟਾਰਟਿੰਗ ਆ?
ਸਟਾਰਟਿੰਗ ਹੋ ਵੀਰੇ ਤੇਰਾਂ ਚੌਦਾਂ ਕਿਲੋ ਦਾ ਬੋਲੀ।
ਚੌਦਾਂ ਕਿਲੋ ਦੀ ਸਟਾਰਟਿੰਗ ਆ, ਜੇਰ ਜੱਪਾ ਧਾਰ ਦਾ ਭਾਅ ਕਿਆ?
ਹਾਂਜੀ ਵੀਰੇ, ਬਾਕੀ ਓਕੇ ਵੀਰੇ, ਬਾਕੀ ਉਹਦਾ ਥਾਣਾ ਵਾਨਾ ਦੱਸੂਗਾ ਨਾ, ਲੇਵਾ ਦੱਸੂਗਾ ਵੱਛੀ ਦਾ ਕਿੱਦਾਂ ਦਾ ਲੇਵਾ ਲੱਗਿਆ। ਥੋੜੀ ਜਿਹੀ ਪਲੂਨ ਭਾਲਦਾ ਜ਼ਰੂਰ ਹੈਗੀ ਵੱਛੀ ਨੂੰ।
ਤੇ ਰੇਟ ਇਹਦਾ?
ਰੇਟ ਵੀਰੇ ਦਾ ਮੁੱਲ ਤਾਂ ਅੱਸੀ ਹਜ਼ਾਰ ਕਰਦੇ ਆ, ਬਾਕੀ ਮਾਨਤਾਨ ਕਰ ਦਾਂਗੇ ਵੀਰੇ।
ਅੱਸੀ ਦੇ ਵਿੱਚੋਂ ਨਰਮ ਮੌਕੇ ਤੇ ਹੋ ਜਾਊਗੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਕਾਫੀ ਕਲਰ ਦੇ ਵਿੱਚ ਆ ਗਈ, ਸ਼ਾਈਨਿੰਗ ਵਾਲੀ, ਥਣ ਬਹੁਤ ਪਿਆਰਾ ਲੱਗਿਆ ਵੱਛੀ ਦੇ। ਥਣ ਤਾਂ ਜਮਾ ਨਜ਼ਾਰੇਦਾਰ ਆ, ਜਮਾ ਸਵਾਦ ਆ ਜਾ ਕਰੂ ਚੋਣ ਦਾ, ਜਮਾ ਚਰਖੇ ਦੀ ਪੂਣੀ ਵਰਗਾ ਥਣ ਲੱਗਿਆ ਵਾ। ਰੇਟ ਅੱਸੀ ਹਜ਼ਾਰ, ਇਹਦੇ ਵਿੱਚੋਂ ਮਾਨਤਾ ਅੱਸੀ ਚੋਂ ਨਰਮ ਅੰਦਰ ਹੋ ਜਾਊਗੀ ਅੱਸੀ ਦੇ ਵਿੱਚੋਂ।
ਮਾਨਤਾਨ ਕਰਾਂਗੇ ਵੀਰੇ।
ਅੱਗੇ ਬਾਈ ਜੀ ਦੋ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ ਆ।
ਇਹਦਾ ਵੀਰੇ ਸੂਆ ਦੂਜਾ, ਪਹਿਲੇ ਸੂਏ ਵੱਛੀ ਨੇ ਅਠਾਈ ਤੀਹ ਕਿਲੋ ਦਿੱਤਾ ਹੋਇਆ ਵੀਰੇ।
ਦੂਜਾ ਸੂਆ ਸੂਰੀ ਹੈ, ਪਰ ਲੇਵਾ ਪਲੂਣ ਵਾਲਾ ਲਈ ਫਿਰਦੀ ਆ ਹਨਾ?
ਹਾਂਜੀ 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 ਵੀਰੇ, ਭਲ ਥੋੜੀ ਜਿਹੀ ਕਰ ਗਈ ਡੰਗਰ ਆ ਗਾਂ। ਸ਼ਾਈਨਿੰਗ ਸੋਨੀ ਕੁਆਲਿਟੀ ਕੁਆਲਿਟੀ ਬਹੁਤ ਆ ਵੱਛੀ ਦੀ।
ਠੀਕ ਹੈ,
ਕਰਦਾ ਬਈ ਦਸ ਦਿਨ ਮੰਨ ਕੇ ਲੈ ਲਓ, ਹਫਤਾ ਮੰਨ ਕੇ ਲੈ ਲਓ।
ਕਿੰਨੇ ਦਿਨ ਕੱਢਦੀ ਆ? ਹਫਤਾ ਬਾਕੀ ਤੇ ਥਣ ਇਹਦਾ ਵੀ ਹੱਥੀ ਚਵਾਈ ਵਾਲਾ ਹਨਾ?
ਥਣ ਹੱਥੀ ਚਵਾਈ ਵਾਲਾ, ਹੱਥੀ ਚੋਲੇ ਜੇ ਮਸ਼ੀਨੀ ਚੋਲੇ ਵੀਰੇ, ਮੁੱਠੀ ਵਾਲਾ ਥਣ ਲੱਗਿਆ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹ?
ਬਾਈ ਦੁੱਧ ਤੀਹ ਕਿਲੋ ਮੰਨ ਕੇ ਲੈ ਲਓ।
ਰੇਟ ਇਹਦਾ?
ਰੇਟ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਵੱਛੀ ਦੇਵਾਂਗੇ ਵੀਰੇ, ਮੁੱਲ ਡੇਢ ਕਰਦੇ ਹਾਂ।
ਠੀਕ ਆ, ਮੁੱਲ ਡੇਢ ਕਰਾ ਲਓ, ਦੋ ਕਰਾ ਲਓ, ਉਹ ਹਵਾ 'ਚ ਡਾਂਗਾ ਵਾਲਾ, ਪਰ ਇੱਕ ਪੰਦਰਾਂ ਚ ਮਾਨਦਾਨ ਕਰਕੇ ਗੱਡੀ ਚੜਾ ਦਾਂਗੇ।
ਹਾਂਜੀ ਵੀਰੇ। ਹਾਂਜੀ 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 ਵੀਰੇ।
ਇੱਕ ਪੰਦਰਾਂ ਚ ਦੁੱਧ ਦੀ ਐਵਰੇਜ ਨੈਟ
ਦੁੱਧ ਤੀਹ ਕਿਲੋ ਮੰਨ ਕੇ ਲੈ ਲਓ ਵੀਰੇ।
ਠੀਕ ਹੈ, ਕਹਿੰਦਾ ਵਾ ਗਰਮੀ ਦੇ ਵਿੱਚ ਵੀ ਸਤਾਈ ਅਠਾਈ ਦੇ ਚੱਲਣ ਵਾਲੀ ਤਾਂ ਹੈਗੀ ਆ।
ਹਾਂਜੀ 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 ਵੀਰੇ, ਪਹਿਲੇ ਸੂਏ ਛੱਬੀ ਸਤਾਈ ਕਿਲੋ ਦਿੱਤਾ ਹੋਇਆ। ਆਪਾਂ ਐਡਰੈਸ ਦੇ ਦਾਂਗੇ ਮਾਲਕ ਦਾ, ਕਿਹੜਾ ਸੀਮਨ ਲੱਗਾ, ਸਾਰੀ ਡਿਟੇਲ ਦੇ ਦਾਂਗੇ ਵੀਰੇ।
ਠੀਕ ਆ, ਬਾਇਓਡਾਟਾ ਪਿਛੋਕੜ ਸਾਰਾ ਮਿਲੂਗਾ। ਸੋ ਬੈੜ ਬਹੁਤ ਸੁਨੱਖੀ ਆ, ਸਾਫ ਸੁਥਰੀ, ਤੇ ਬਾਕੀ ਥਣ ਬੜਾ ਪਿਆਰਾ ਯਾਰ, ਨਜ਼ਾਰੇਦਾਰ ਥਣ, ਗਰਮੀ ਵਾਲਾ ਤੋਹਫਾ ਜਮਾ।
ਹਾਂਜੀ ਵੀਰੇ, ਇਦਾਂ ਦੀਆਂ ਵਹਿੜਾਂ ਦੇਖਦੇ ਹੁਣ ਦੋ ਡੂਢ ਦੋ ਦੋ ਲੱਖ ਰੁਪਏ ਮੰਗੀ ਜਾਂਦੇ ਹਨਾ, ਬੱਚੀ ਬਹੁਤ ਚੰਗੀ।
ਪਰ ਆਪਾਂ ਵੇਚਣ ਵਾਲੀ ਗੱਲ ਕਰਨੀ।
ਹਾਂਜੀ ਵੀਰੇ, ਹਾਂਜੀ ਹਾਂਜੀ।
ਅੱਗੇ ਬਾਈ ਜੀ ਤਿੰਨ ਨੰਬਰ,
ਇਹਦਾ ਸੂਆ ਵੀ ਪਹਿਲਾ ਵੀਰੇ।
ਪਹਿਲਾ ਸੂਆ, ਕਹਿ ਦਿਨ ਲੈਂਦੀ ਆ?
ਇਹ ਵੀਰੇ ਐ ਮੰਨ ਲਓ ਵੀ ਹਫਤੇ ਹਫਤੇ ਦੇ ਕਿਤੇ ਹਾਈਟ ਦੇਖ ਲਾ ਵੀਰੇ, ਕਿੱਡੇ ਕਿੱਡੇ ਕਿੱਡਾ ਕਿੱਡਾ ਕਰਦੇ, ਪੰਜ ਸੱਤ ਕਰਦਾ ਮੇਰਾ ਪੂਰੇ ਫੁੱਲ ਵੱਡੀਆਂ ਵੱਛੀਆਂ ਨਹੀਂ ਆ।
ਫੁੱਲ ਵੱਡੇ ਕੱਦ ਜਾਣ ਤੇ ਕੋਈ ਵੀ ਛੋਟੀ ਨਾ ਮੰਨੇ ਹਨਾ।
ਹਾਂਜੀ ਹਾਂਜੀ ਵੀਰੇ, ਐ ਮੰਨ ਲਓ ਵੀ ਫੁੱਲ ਬਰੀਡ ਕੁਆਲਿਟੀ ਫੁੱਲ ਵੀ, ਪਹਿਲੇ ਸੂਏ ਤੀਹ ਤੀਹ ਕਿਲੋ ਵਾਲੀਆਂ ਵੱਛੀਆਂ ਨੇ।
ਦੁੱਧ ਤਾਂ ਹੋਊਗੀ ਚੌਕੀ ਵੈਸੇ ਹੁਣ।
ਦੰਦ ਨਹੀਂ ਚੈੱਕ ਕਰੇ ਵੀਰੇ।
ਠੀਕ ਹੈ, ਦਿਨ ਕੱਢ ਜੂ ਦਸ।
ਹਾਂਜੀ ਵੀਰੇ, ਦਸ ਦਿਨ ਨਾਰਮਲੀ।
ਠੀਕ ਹੈ, ਰੇਟ ਇਹਦਾ ਤਿੰਨ ਨੰਬਰ ਦਾ?
ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲੈ, ਬਾਨਵੇਂ ਹਜ਼ਾਰ ਦੀ ਵੱਛੀ ਹਾਂ ਤੇ ਨਾ ਦੇਵਾਂਗੇ ਵੀਰੇ।
ਬਾਨਵੇਂ ਹਜ਼ਾਰ ਚ ਦੁੱਧ ਦੀ ਐਵਰੇਜ ਆ
ਬਾਈ ਸਤਾਈ ਅਠਾਈ ਕਿਲੋ ਮੰਨ ਕੇ ਲੈ ਲਓ, ਦੇਖੀ ਦਿਓ ਉਹਦਾ, ਬਾਕੀ ਇਹ ਜਾਨਵਰ ਹੀ ਦੱਸੂ ਕੋਲੇ ਆ ਕੇ।
ਠੀਕ,
ਆਪਾਂ ਨੂੰ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਪੂਰੀ ਦੇਖ, ਮਸ਼ੀਨੀ ਚੋਲੀ, ਹੱਥੀ ਚੋਲਿਓ, ਹਾਈਟ, ਵਜਨ, ਕੁਆਲਿਟੀ, ਫੇਸ ਫੂਸ ਬਹੁਤ ਸੋਹਣਾ ਲੱਗਿਆ ਬੱਚੀ ਨੂੰ।
ਰੇਟ ਨੱਬੇ ਹਜ਼ਾਰ,
ਬਾਨਵੇਂ ਹਜ਼ਾਰ ਵੀਰੇ।
ਬਾਨਵੇਂ ਹਜ਼ਾਰ ਰੁਪਇਆ, ਤੇ ਬਾਨਵੇਂ ਚ ਨਰਮ ਕਰ ਦਾਂਗੇ, ਦੁੱਧ ਪੱਚੀ ਤੋਂ ਪਾਰ ਦਊਗੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਇਹ ਆ ਗਈ ਬਾਈ ਜੀ ਤਿੰਨ ਨੰਬਰ ਤੇ, ਵੱਡੀ ਬਹੁਤ ਆ, ਕੋਈ ਵੀ ਛੋਟੀ ਨਾ ਮੰਨਿਓ, ਫੁੱਲ ਸਾਈਜ਼ ਚ। ਅੱਗੇ ਆ ਗਈ ਬਾਈ ਜੀ ਚਾਰ ਨੰਬਰ ਤੇ ਬੱਚੀ,
ਰੱਖ। ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ, ਕਹਿ ਦਿਨ ਲੈ ਜੂਗੀ ਇਹ?
ਇਹਦਾ ਇਹ ਮੰਨ ਲਾ ਵੀਰੇ, ਇਹਨੇ ਵੀ ਦਿੱਤਾ ਹੋਇਆ ਚੌਵੀ ਪੱਚੀ ਕਿਲੋ ਦਿੱਤਾ ਹੋਇਆ ਵੀ, ਹਫਤਾ ਮੰਨ ਕੇ ਲੈ ਲਓ, ਹਫਤਾ ਦਸ ਦਿਨ ਮੰਨ ਕੇ।
ਇੱਕ ਹਫਤਾ ਬਾਕੀ, ਗੁਲਾਬੀ ਗੁਲਾਬੀ ਹਵਾਨਾ ਹਨਾ।
ਹਾਂਜੀ, ਆਹ ਤਾਂ ਵੀਰੇ ਜੋੜਾ ਜਮਾ ਇੱਕ ਹੀ ਜਾਣਾ, ਬਹੁਤ ਚੰਗੀਆਂ ਦੋਨੇ ਬੱਚੀਆਂ, ਦੋਨੇ ਬੜੇ ਚੰਗੀਆਂ।
ਠੀਕ ਹੈ,
ਦੇਖੀ ਲੇਵੇ ਕਿੱਦਾਂ ਦੇ ਲੱਗੇ ਵੇਖ।
ਜੋੜੀ ਇੱਕੋ ਜਿਹੀ ਕੀ ਆ ਗਈ ਹਨਾ।
ਹਾਂਜੀ ਹਾਂਜੀ ਵੀਰੇ, ਮੀਟਰ ਮੀਟਰ ਦੇ ਲੇਵੇ ਨੇ ਬੱਚੀਆਂ ਨੇ।
ਠੀਕ ਹੈ, ਚਾਰ ਨੰਬਰ ਦਾ ਰੇਟ ਆਪਾਂ ਕੀ ਰੱਖਿਆ?
ਇਹ ਵੀਰੇ ਦੇ ਦਾਂਗੇ ਪਚਾਸੀ ਹਜ਼ਾਰ ਦੀ ਫਿਕਸ ਪ੍ਰਾਈਸ।
ਪਚਾਸੀ ਹਜ਼ਾਰ ਦੀ ਦੁੱਧ ਦੀ ਐਵਰੇਜ,
ਬਾਈ ਪੱਚੀ ਕਿਲੋ ਮੰਨ ਕੇ ਲੈ ਲਓ।
ਕਹਿੰਦੇ ਵਾ ਬਾਈ ਤੇਈ ਤਾਂ ਦਊਗੀ।
ਨਾਰਮਲ ਦੋ ਵੀਰੇ, ਬੱਚੇ ਆਪਾਂ ਘੱਟ ਹੀ ਕਹਿੰਦੇ ਹਾਂ, ਆਪਾਂ ਕਿਹੜਾ ਤੀਹ ਪੈਂਤੀ ਕਹਿੰਦੇ, ਬੱਚੀਆਂ ਚੰਗੀਆਂ ਤਾਂ। ਬਾਕੀ ਯਾਰ ਜਦੋਂ ਬੰਦਾ ਕੋਲੇ ਆਊ, ਆਪੇ ਗਾਂ ਦੱਸੂਗੀ ਵੀ ਹਾਂ ਮੈਂ ਦੁੱਧ ਦੇਊਂਗੀ ਜਾਂ ਕਿਵੇਂ ਕਰੂੰਗੀ, ਉਹਦਾ ਜਾਨਵਰ ਦੱਸਦਾ ਵੀਰੇ।
ਠੀਕ ਹੈ, ਕਹਿੰਦਾ ਵਾ ਦਸ ਗਿਆਰਾਂ ਨਗ ਆਪਣੇ ਇਕੱਠੇ ਕਰੇ, ਕੋਈ ਤਾਂ ਬੰਦੇ ਤੇ ਫਿੱਟ ਆਊਗੀ।
ਹਾਂਜੀ ਹਾਂਜੀ ਵੀਰੇ।
ਇਹਦਾ ਰੇਟ ਪਚਾਸੀ ਹਜ਼ਾਰ ਹਨਾ, ਚਾਰ ਨੰਬਰ ਦਾ।
ਪਚਾਸੀ ਹਜ਼ਾਰ।
ਅੱਗੇ ਬਾਈ ਜੀ ਪੰਜ ਨੰਬਰ ਦੇ ਬੱਚੀ ਦੇਖਣੇ ਜਿਹੜੀ ਆਪਾਂ,
ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ, ਕਹਿ ਦਿਨ ਲੈ ਜੂਗੀ?
ਇਹ ਵੀਰੇ ਹਫਤਾ ਮੰਨ ਕੇ ਲੈ ਲੈ ਵੀਰੇ।
ਇੱਕ ਹਫਤਾ ਮੰਨ ਕੇ ਵੀ ਜਿਹੜਾ ਮਰਜ਼ੀ ਲੈ ਜੇ ਹਨਾ।
ਹਾਂਜੀ ਵੀਰੇ।
ਤੇ ਰੇਟ ਇਹਦਾ
ਇਹਦਾ ਰੇਟ ਪਝੱਤਰ ਹਜ਼ਾਰ ਰੁਪਏ ਲੈਣ ਦੇਣ ਵੀਰੇ।
ਦੁੱਧ ਕਿੰਨਾ ਹੈਗਾ ਜੀ? ਪਝੱਤਰ
ਦੁੱਧ ਅਠਾਰਾਂ ਕਿਲੋ ਮੰਨ ਕੇ ਲੈ ਲਓ, ਵੀਹ ਅਠਾਰਾਂ ਵੀਹ ਕਿਲੋ ਦੁੱਧ ਮੰਨ ਕੇ ਲੈ ਲਓ ਬਾਈ।
ਅਠਾਰਾਂ ਕਿਲੋ ਦੁੱਧ,
ਕੱਚੀਆਂ ਨੇ ਜੀ, ਲੇਵਾ ਬਣਾਉਣਗੀਆਂ ਤੇ ਅਠਾਰਾਂ ਵੀਹ ਕਿਲੋ ਦੁੱਧ ਮੰਨ ਕੇ ਲੈ ਲਓ। ਥਣ ਮੁੱਠੀ ਵਾਲਾ ਵੀਰੇ, ਹੱਥੇ ਚੋਲੇ ਚਾਹੇ ਜਿਵੇਂ ਮਰਜ਼ੀ ਚੋਲੇ।
ਠੀਕ ਹੈ, ਪਝੱਤਰ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ।
ਹਾਂਜੀ ਹਾਂਜੀ
ਸੋ ਪਝੱਤਰ ਚੋਂ ਬੱਚੀ ਨਰਮ ਹੋ ਜੂਗੀ। ਪੰਜਵੇਂ ਨੰਬਰ ਤੇ ਆ ਗਈ ਹਨਾ, ਗੱਭਣਾ, ਹਫਤਾ ਸੂਣ ਚ ਬਾਕੀ ਆ, ਤੇ ਬੱਚੀ ਯਾਰ ਕੱਦ ਕਾਠ ਨੇ ਸਾਰੇ ਸਫਾਈਆਂ ਵਾਲੇ ਬੱਚੀਆਂ।
ਹਾਂਜੀ ਵੀਰੇ। ਹਾਂਜੀ ਵੀਰੇ, ਨਸਲ ਕੁਆਲਿਟੀ ਬਹੁਤ ਸੋਹਣੀ ਹੈ ਬੱਚੇ ਦੀ।
ਠੀਕ ਹੈ, ਅੱਗੇ ਬਾਈ ਜੀ ਹੈਗੀ ਛੇਵੇਂ ਨੰਬਰ ਤੇ, ਇਹ ਕਿਹੜਾ ਸੂਆ ਸੂਰੀ ਆ?
ਹਾਂਜੀ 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 ਵੀਰੇ। ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ, ਤੇ ਕੱਦ ਕੋ ਦੇਦਾ ਵੀ ਚੰਗਾ ਹਨਾ।
ਕੱਦ ਫੁੱਲ ਹੈ ਵੀਰੇ ਇਹਦਾ। ਇਹ ਅੱਜ ਹੀ ਲੈਂਦੀ ਵੀਰੇ, ਹੁਣੀ ਥੋੜੇ ਕੱਟ ਘੱਟ ਜੀ ਘੱਟ ਲਾਇਆ ਤੇ ਅੱਜ ਲੈਂਦੀ।
ਠੀਕ ਹੈ,
ਹਾਂ, ਠੰਡੀ ਸੀਲ ਦੀ ਗਾਰੰਟੀ ਹੈ ਵੀਰੇ।
ਠੰਡੀ ਸੀਲ ਦੀ ਆਪਣੀ ਗਾਰੰਟੀ ਹੈ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ
ਸੋਲਾਂ ਸਤਾਰਾਂ ਕਿਲੋ ਤੋਂ ਮੰਨ ਕੇ ਲੈ ਲਓ, ਮੈਂ ਮੰਨ ਕੇ ਲੈ ਲਓ ਵੀਰੇ ਇਹਦਾ।
ਇਹਦਾ ਰੇਟ? ਇਹਦਾ
ਰੇਟ ਵੀਰੇ ਇਹ ਦੇ ਦਾਂਗੇ ਛਿਆਹਠ ਹਜ਼ਾਰ ਦੀ।
ਛਿਆਹਠ ਹਜ਼ਾਰ ਦੀ ਸਿਰਫ, ਦੁੱਧ ਦੀ ਐਵਰੇਜ ਸੋਲਾਂ ਸਤਾਰਾਂ ਕਿਲੋ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਅੱਗੇ ਬਾਈ ਜੀ ਹੈਗੀ ਸੱਤਵੇਂ ਨੰਬਰ ਤੇ, ਇਹ ਕਿਹੜਾ ਸੂਆ ਸੂਰੀ ਹੈ ਜੀ?
ਹਾਂਜੀ ਵੀਰੇ। ਇਹਦਾ ਸੂਆ ਪਹਿਲਾ ਵੀਰੇ।
ਪਹਿਲਾ ਸੂਆ ਸੂਰੀ ਆ।
ਹਾਂ, ਹਾਈਟ, ਵਜਨ, ਕੱਦ ਕੁੱਦ ਬਹੁਤ ਆ ਬੱਚੀ ਦੇ ਵੀਰੇ।
ਠੀਕ ਹੈ, ਕਾਲੇ ਰੰਗ ਚ ਆ ਗਈ ਹਨਾ।
ਹਾਂ, ਬਿਲਕੁਲ ਜੈਡ ਬਲੈਕ ਜੀ।
ਕਿੰਨੇ ਦਿਨ ਕੱਢਦੇ ਨੈਟ ਜੀ?
ਬਾਈ ਦਸ ਦਿਨ ਮੰਨ ਕੇ ਲੈ ਲਓ।
ਠੀਕ ਹੈ, ਦਸ ਦਿਨ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਇਹਦਾ ਪਰ ਰੇਟ ਵੀਰ ਕੀ ਰੱਖਿਆ?
ਇਹ ਵੀਰੇ ਦੋ ਦੋ ਘੱਟ ਅੱਸੀ ਦੀ ਅੱਸੀ ਦੇ ਦਾਂਗੇ।
ਦੋ ਘੱਟ ਅੱਸੀ ਦੇ, ਬੱਚੀ ਦੇ ਸਪਾਂਜਾਂ ਸਪੂੰਜਾਂ ਬੜੀਆਂ ਯਾਰ।
ਬਾਹਲੀਆਂ ਨੇ ਵੀਰੇ, ਦੇਖਿਆ ਸਾਰੀ ਪੋਲੀ ਪਈ ਆ, ਸਾਰਾ ਬਣਨੀ ਆ ਉਸੀ ਨੇ ਆ, ਸਾਰੀ ਲੋਲੀ ਪੋਲੀ ਹੋਈ ਪਈ ਆ। ਥਣ ਵੀਰੇ ਸਿੰਗਲ ਚਾਰ ਹੀ ਚੱਲਦੇ ਨੇ।
ਠੀਕ ਹੈ, ਅਠੱਤਰ ਹਜ਼ਾਰ ਦੀ ਆ, ਸਰੀਰ ਦੇ ਕੱਪੜੇ ਨਾਲ ਦੀ ਪਈ ਆ ਹਨਾ।
ਹਾਂਜੀ ਹਾਂਜੀ
ਸੋ ਜਿਹੜਾ ਵੀਰ ਕਹਿੰਦਾ ਬਾਬਾ ਚੰਗੀ ਵਹਿੜ ਲੈਣੀ ਆ ਕੱਦ ਕਾਠ ਵਾਲੀ, ਸਵਾਦ ਆ ਯਾਰ ਜਮਾਂ ਨਜ਼ਾਰੇਦਾਰ ਵਹਿੜ ਹਨਾ।
ਵੀਰੇ। ਗਰਮੀ ਆਉਂਦੀ ਹੈ ਮੂਹਰੇ, ਗਰਮੀ ਜਿਵੇਂ ਮਰਜ਼ੀ ਚੋਲੋ, ਗਰਮੀ ਸਰਦੀ ਜਿਵੇਂ ਮਰਜ਼ੀ ਚੋਲੋ।
ਠੀਕ ਹੈ, ਸਾਫ ਸੁਥਰੀ ਅਠੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਜਿਹੜੀਆਂ ਆਪਾਂ ਅੰਦਰ ਵਹਿੜਾਂ ਦੇਖੀ ਜਾਂਦੇ ਜੀ,
ਇਹ ਕੱਚੀਆਂ ਨੇ ਵੀਰੇ। ਆਹ ਬੱਚੀ ਦੂਜਾ ਸੂਆ, ਇਹਨੇ ਸੋਲਾਂ ਸਤਾਰਾਂ ਕਿਲੋ ਦਿੱਤਾ ਹੈ। ਇਹਦੇ ਦਾਂਗੇ ਪੈਂਹਠ ਹਜ਼ਾਰ ਦੀ ਵੀਰੇ।
ਪੈਂਹਠ ਹਜ਼ਾਰ ਦੀ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ, ਤੇ ਦਿਨ ਮੰਨ ਕੇ ਚੱਲ ਵੀ ਕੱਢ ਜੂ ਹਲੇ ਹਫਤਾ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਫਤਾ ਮੰਨ ਕੇ ਲੈ ਲਓ ਵੀਰੇ।
ਠੀਕ ਹੈ, ਅੱਗੇ ਇਹਦੇ ਨਾਲ ਦੀ ਆ ਗਈ ਜਿਹੜੀ।
ਇਹ ਬੱਚੀ ਪਹਿਲਣਾ ਵੀਰੇ।
ਠੀਕ ਹੈ,
ਇਹਦਾ ਸੂਆ ਪਹਿਲੇ ਹੀ ਵੀਰੇ, ਇਹਦਾ ਦੰਦਾਂ ਠੀਕ ਹੋ ਜਾਵੇ ਬੱਚੀ।
ਠੀਕ ਹੈ, ਦੰਦਾਂ ਜੀ ਆ।
ਹਾਂਜੀ ਵੀਰੇ, ਥਣ ਲੇਵੇ ਦੀ ਸਾਫ ਆ।
ਇਹਦਾ ਰੇਟ ਜਾਂ ਕੀ ਰੱਖਿਆ?
ਇਹ ਵੀਰੇ ਪਚਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਸਿਰਫ ਪਚਵੰਜਾ ਹਜ਼ਾਰ ਦੀ, ਦੁੱਧ ਪੰਦਰਾਂ ਕਿਲੋ ਦੋ।
ਹਾਂਜੀ ਹਾਂਜੀ ਵੀਰੇ। ਹਾਂ ਹਾਂਜੀ ਹਾਂਜੀ ਵੀਰੇ।
ਠੀਕ ਹੈ, ਅੱਗੇ ਆ ਗਈ ਆਪਣੇ ਕੋਲੇ ਐਰ ਸ਼ਹਿਰ।
ਹਾਂਜੀ ਵੀਰੇ, ਇਹਨੂੰ ਤੋੜ ਦੇ ਇੱਕ ਮਿੰਟ।
ਠੀਕ ਹੈ, ਗੱਭਣਾ ਹਨਾ?
ਇਹ ਗੱਭਣਾ ਵੀਰੇ।
ਇਹ ਕਹਿ ਦਿਨ ਲੈਂਦੀ ਆ?
ਇਹ ਵੀਰੇ ਹਫਤਾ ਮੰਨ ਕੇ ਲੈ ਫਿਰ।
ਠੀਕ ਹੈ, ਹਫਤਾ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂਜੀ ਵੀਰੇ।
ਤੇ ਬੱਚੀ ਐਰ ਸ਼ਹਿਰ ਸਾਫ ਸੁਥਰੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ?
ਹਾਂਜੀ ਵੀਰੇ।
ਕੀ ਰੇਟ ਦੱਸਿਆ ਇਹਦਾ?
ਇਹ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਸਿਰਫ ਪੈਂਹਠ ਹਜ਼ਾਰ ਦੀ।
ਹਾਂਜੀ ਵੀਰੇ।
ਤੇ ਦੁੱਧ ਦੀ ਐਵਰੇਜ ਇਹਦੀ?
ਦੁੱਧ ਵੀਰੇ ਮੰਨ ਲਓ ਸੋਲਾਂ ਸਤਾਰਾਂ ਕਿਲੋ ਮੰਨ ਕੇ ਲੈ ਲਓ, ਇਹ ਤਾਂ ਕੱਚੀ ਹੈ ਵੱਛੀ।
ਠੀਕ ਹੈ, ਕਹੇ ਨੂੰ ਵੀਹ ਕਹਿ ਦਈਏ ਉਹਦਾ ਫਾਇਦਾ ਕੋਈ ਨਹੀਂ ਹਨਾ?
ਹਾਂਜੀ ਹਾਂ, ਸੋਲਾਂ ਸਤਾਰਾਂ ਕਿਲੋ ਤੇਰੇ ਨਾਰਮਲ ਮਿਲੇਗਾ।
ਨਾਰਮਲ ਦੁੱਧ ਦੇਣ ਵਾਲੀ ਹੈਗੀ ਆ। ਤੇ ਲੈ ਆਪਣਾ ਫਿਰ ਨੰਬਰ ਐਡਰੈਸ ਬੋਲ ਦੀ ਦੁਬਾਰੇ ਹੁਣ।
ਨੰਬਰ ਵੀਰੇ ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਜਦ ਮਰਜੀ ਵੀਰਾ ਵੀ ਅੱਠ ਦਸ ਹੁੰਦੀਆਂ ਹੀ ਆ।
ਹਾਂਜੀ ਹਾਂਜੀ ਵੀਰੇ।
ਠੀਕ ਆ, ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।